ਕੋਈ ਤੁਰਿਆ ਜਾਂਦਾ ਪਿਆ, ਕਹਿੰਦਾ ਉਹ ਪਾਣੀ, ਉਹ ਪਾਣੀ, ਤੂੰ ਤੇ ਬਹੁਤ ਨਿਆਂ ਕਰਨਾ, ਬਹੁਤ ਅਧਰਮ ਕਰਨਾ। ਆਵਾਜ਼ ਆਈ, ਓਏ ਮੁਸਾਫਰ, ਮੈਂ ਕੀ ਬੇਨਿਆਈ ਕਰਨਾ, ਮੈਂ ਕੀ ਅਧਰਮ ਕਰਨਾ? ਕਹਿੰਦਾ ਬੇਨਿਆਈ ਤੂੰ ਇਹ ਕਰਨਾ, ਅਧਰਮ ਤੂੰ ਇਹ ਕਰਨਾ, ਤੇਰੇ ਵਿੱਚ ਇੱਕ ਕਿਣਕਾ, ਇੱਕ ਰੱਤੀ, ਇੱਕ ਤੋਲਾ, ਇੱਕ ਛਟਾਂਕ, ਓਏ ਤੇਰੇ ਵਿੱਚ ਕੋਈ ਕਿਣਕਾ ਪੱਥਰ ਦਾ ਸੁੱਟਦੀ ਉਦੋਂ ਡੁੱਬ ਜਾਂਦਾ ਹੈ, ਤੂੰ ਡੋਬ ਦੇਣਾ ਉਦੋਂ ਹੀ ਉਹਨੂੰ। ਓਏ ਤੇਰੇ ਵਿੱਚ ਮਣ, ਕੁਆਂਟਲ, ਦੋ ਕੁਆਂਟਲ, ਦਸ ਕੁਆਂਟਲ, ਓਏ ਵੀਹ ਕੁਆਂਟਲ, ਸੌ ਕੁਆਂਟਲ ਦੀ ਲੱਕੜ ਸੁੱਟ, ਉਹਨੂੰ ਡੋਬਦਾ ਹੀ ਨਹੀਂ ਤੂੰ। ਤੂੰ ਧਰਮ ਨਹੀਂ ਕਰਦਾ, ਤੂੰ ਬੇਨਿਆਈ ਨਹੀਂ ਕਰਦਾ। ਇੱਕ ਕਿਣਕਾ ਤੇਰੇ 'ਚ ਸੁੱਟ ਦਈਏ ਉਹਦੇ ਡੁੱਬ ਜਾਂਦਾ ਹੈ, ਤੇ ਲੱਕੜ ਸੌ ਕੁਆਂਟਲ ਦੀ ਹੋਵੇ ਉਹਨੂੰ ਡੋਬਦਾ ਹੀ ਨਹੀਂ ਤੂੰ। ਇੰਨਾ ਧਰਮ ਕਰਨਾ ਪਿਆ, ਇੰਨਾ ਬੇਨਿਆਈ ਕਰਨਾ ਪਿਆ। ਆਵਾਜ਼ ਆਈ, ਪਾਣੀ ਕਹਿੰਦਾ ਮੈਂ ਮੈਂ ਅਧਰਮ ਨਹੀਂ ਕਰਦਾ, ਮੈਂ ਬੇਨਿਆਈ ਨਹੀਂ ਕਰਦਾ, ਇਹ ਹੋਰ ਕੀ ਕਰਨਾ ਹੈ? ਕਹਿੰਦਾ ਮੇਰੀ ਗੱਲ ਤੇ ਸੁਣ। ਕਹਿੰਦਾ ਉਹ ਰਾਹੀ, ਉਹ ਮੁਸਾਫਰ, ਉਹ ਸ਼ੰਕਾਵਾਦੀ, ਓਏ ਜਿਸ ਲੱਕੜ ਦੇ, ਜਿਸ ਬੂਟੇ ਦੇ ਜੜ 'ਚ ਪਾਣੀ ਪਾ ਪਾ ਕੇ ਉਸਨੂੰ ਪਾਲਿਆ ਤੇ ਮੈਂ ਹੀ ਉਹਨੂੰ ਡੋਬਾਂ। ਉਹ ਬੰਦਾ ਮਾਫ ਕਰਦਾ ਕਿਸੇ ਨੂੰ? ਕਰ ਦਿਓ ਕਿਸੇ ਨੂੰ ਮਾਫ? ਤੁਹਾਡਾ ਦਾਅ ਲੱਗੇ ਸੀ ਸਾਧ ਸੰਗਤ 'ਚ। ਅਗਲੇ ਦੀ ਬੇਇੱਜ਼ਤੀ ਕਿਸ ਤਰ੍ਹਾਂ ਕਰਨੀ ਹੈ, ਤੋਹੀਨ ਕਿਸ ਤਰ੍ਹਾਂ ਕਰਨੀ ਹੈ ਸਾਧ ਸੰਗਤ 'ਚ, ਪਤਾ ਉਦੋਂ ਲੱਗਦਾ ਹੈ। ਕਹਿੰਦਾ ਉਹ ਰਾਹੀ ਮੁਸਾਫਰ, ਓਏ ਮੈਂ ਉਹਦੇ ਪਾਣੀ, ਉਹਦੇ ਮੁੱਢ 'ਚ ਪਾਣੀ ਪਾ ਪਾ ਕੇ ਉਹਨੂੰ ਪਾਲਿਆ, ਉਹਨੂੰ ਪਾਲਿਆ ਤੇ ਮੈਂ ਉਹਨੂੰ ਡੋਬਾਂ। ਇਸ ਤਰ੍ਹਾਂ ਪ੍ਰੀਤ ਕਰੋ ਸਾਧ ਸੰਗਤ 'ਚ, ਇਸ ਤਰ੍ਹਾਂ ਸਤਿਗੁਰ ਨਾਲ ਪ੍ਰੀਤ ਕਰੋ ਗੁਰੂ ਦੇ ਪਿਆਰੇ, ਨਾਮ ਨਾਲ ਪ੍ਰੀਤ ਕਰੋ ਸਾਧ ਸੰਗਤ 'ਚ।